ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਓ ਤੁਹਾਨੂੰ ਇੱਕ ਹੱਡਬੀਤੀ ਸੁਣਾਉਣ ਜਾ ਰਹੀ ਹਾਂ। ਮਾਪੇ ਗੁਰਸਿੱਖ ਸਨ, ਪਰ ਉਹਨਾਂ ਦਾ ਪੁੱਤਰ ਮਾੜੀ ਸੰਗਤ ਵਿੱਚ ਪੈ ਗਿਆ। ਉਹਨਾਂ ਨੇ ਘਰ ਤੋਂ ਦੂਰ ਬਹੁਤ ਸਾਰੇ ਪੈਸੇ ਖਰਚ ਕੇ ਉਚੇਰੀ ਪੜ੍ਹਾਈ ਕਰਨ ਲਈ ਸ਼ਹਿਰ ਭੇਜਿਆ ਸੀ, ਪਰ ਉੱਥੇ ਉਹ ਮਾੜੀ ਸੰਗਤ ਵਿੱਚ ਪੈ ਗਿਆ। ਉਹਨੇ ਆਪਣੇ ਕੇਸ ਵੀ ਕਟਵਾ ਦਿੱਤੇ ਤੇ ਸ਼ਰਾਬ ਪੀਣ ਲੱਗ ਪਿਆ ਅਤੇ ਹੋਰ ਮਾੜੇ ਕਰਮ ਜਿਵੇਂ ਕੁੜੀਆਂ ਦੇ ਚੱਕਰਾਂ ਵਿੱਚ ਵੀ ਫਸ ਗਿਆ। ਮਾਪੇ ਪਹਿਲਾਂ ਤਾਂ ਬਹੁਤ ਦੁਖੀ ਹੋਏ, ਫਿਰ ਉਹਨਾਂ ਨੇ ਉਸ ਨੂੰ ਝਿੜਕਾਂ ਮਾਰ ਕੇ ਕੇਸ ਰੱਖਣ ਲਈ ਕਿਹਾ ਅਤੇ ਮਾੜੇ ਕੰਮਾਂ ਤੋਂ ਹਟਣ ਲਈ ਕਿਹਾ, ਪਰ ਉਸ ਦੀ ਸੁਰਤੀ ਬਿਰਤੀ ਬਹੁਤ ਹੀ ਗਿਰ ਚੁੱਕੀ ਸੀ। ਉਹ ਜ਼ਿਆਦਾ ਹੀ ਗਿਰ ਚੁੱਕਿਆ ਸੀ, ਜਿਸ ਕਾਰਨ ਉਹ ਕਿੱਥੇ ਕੇਸ ਰੱਖਣ ਦੀ ਤੇ ਸ਼ਰਾਬ ਛੱਡਣ ਦੀ ਗੱਲ ਸੁਣਦਾ ਸੀ। ਜਦੋਂ ਮਾਪੇ ਜ਼ਿਆਦਾ ਝਿੜਕਦੇ ਸਨ ਤਾਂ ਉਹ ਬਾਗੀ ਹੋ ਜਾਂਦਾ ਸੀ ਤੇ ਕਈ ਵਾਰ ਗੁੱਸੇ ਵਿੱਚ ਆ ਕੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਧਮਕੀ ਦੇ ਦਿੰਦਾ ਸੀ। ਮਾਪਿਆਂ ਨੂੰ ਆਪਣੀ ਔਲਾਦ ਵਾਸਤੇ ਸਦਾ ਹੀ ਮੋਹ ਹੁੰਦਾ। ਉਸਦੇ ਧਮਕੀ ਭਰੀਆਂ ਗੱਲਾਂ ਸੁਣ ਕੇ ਉਹ ਵਿਚਾਰੇ ਚੁੱਪ ਹੋ ਜਾਂਦੇ। ਉਹਨਾਂ ਦੇ ਇੱਕ ਪਰਮ ਮਿੱਤਰ ਸਨ ਜੋ ਬੜੇ ਹੀ ਗੁਰਸਿੱਖ ਸਨ। ਮਾਪਿਆਂ ਨੇ ਉਹਨਾਂ ਕੋਲ ਗੱਲ ਕੀਤੀ ਤੇ ਆਪਣੀ ਸਾਰੀ ਦੁੱਖ ਭਰੀ ਬਿਰਥਾ ਦੱਸੀ ਤੇ ਉਹਨਾਂ ਨੇ ਸਮਝਾਇਆ ਕਿ ਅੱਜ ਕੱਲ੍ਹ ਕਲਯੁੱਗ ਦੀ ਬੜੀ ਹਨੇਰੀ ਚੱਲ ਰਹੀ ਹੈ ਤੇ ਘਰ ਘਰ ਵਿੱਚ ਅੱਜ ਇਹੋ ਜਿਹੀ ਹੈ। ਉਹਨਾਂ ਨੇ ਕਿਹਾ, ਕਸੂਰ ਸਾਡਾ ਹੀ ਆ, ਕਿਉਂਕਿ ਅਸੀਂ ਕਦੇ ਸੱਚੇ ਦਿਲੋਂ ਤੇ ਪੂਰੀ ਤਰ੍ਹਾਂ ਗੁਰੂ ਵਾਲੇ ਹੋ ਕੇ ਨਹੀਂ ਤੁਰਦੇ। ਸਾਡਾ ਇੱਕ ਪੈਰ ਧਰਮ ਵੱਲ ਹੁੰਦਾ ਤੇ ਇੱਕ ਪੈਰ ਦੁਨੀਆ ਵੱਲ। ਅਸੀਂ ਰੱਬ ਨੂੰ ਵੀ ਮਨਾਉਣਾ ਚਾਹੁੰਦੇ ਹਾਂ ਤੇ ਦੁਨੀਆ ਨੂੰ ਵੀ ਖੁਸ਼ ਰੱਖਣਾ ਚਾਹੁੰਦੇ ਹਾਂ, ਜੋ ਕਿ ਮੁਮਕਿਨ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਦੁਨੀਆ ਕਦੇ ਵੀ ਪੂਰੀ ਤਰ੍ਹਾਂ ਖੁਸ਼ ਨਹੀਂ ਹੁੰਦੀ। ਬੰਦਾ ਭਾਵੇਂ ਰੱਬ ਬਣ ਜਾਵੇ, ਦੁਨੀਆ ਫਿਰ ਵੀ ਖੁਸ਼ ਨਹੀਂ ਹੁੰਦੀ। ਦੁਨੀਆ ਫਿਰ ਵੀ ਕਿਸੇ ਗੱਲੋਂ ਔਖੀ ਹੀ ਰਹਿੰਦੀ ਹੈ। ਉਹਨਾਂ ਨੇ ਇਹੀ ਕਿਹਾ, ਕਭੀ ਕਿਸੀ ਕੋ ਮੁਕੰਮਲ ਜਹਾਂ ਨਹੀਂ ਮਿਲਤਾ, ਕਹੀਂ ਜ਼ਮੀਨ ਕਹੀਂ ਆਸਮਾਨ ਨਹੀਂ ਮਿਲਤਾ। ਦੁਨੀਆ ਤਾਂ ਕਦੇ ਕਿਸੇ ਦੀ ਹੋ ਹੀ ਨਹੀਂ ਸਕਦੀ, ਫਿਰ ਰੱਬ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਿਉਂ ਨਾ ਕੀਤੀ ਜਾਵੇ, ਕਿਉਂਕਿ ਉਹ ਤਾਂ ਮਿਲ ਹੀ ਜਾਂਦਾ ਹੈ, ਭਾਵੇਂ ਔਖਾ ਮਿਲਦਾ ਪਰ ਮਿਲ ਤਾਂ ਜਾਂਦਾ ਹੈ। ਦੁਨੀਆ ਨਾ ਤਾਂ ਔਖੀ ਜਾਂ ਸੌਖੀ ਮਿਲਦੀ ਹੀ ਨਹੀਂ। ਵਾਹਿਗੁਰੂ ਇੱਕ ਹੈ, ਉਸ ਨੂੰ ਰਾਜੀ ਕਰਨਾ ਮੁਮਕਿਨ ਹੈ, ਪਰ ਦੁਨੀਆ ਤਾਂ ਅਨੇਕਾਂ ਭਾਂਤ ਦੀ ਹੈ।
ਇਸ ਵਿੱਚ ਇੱਕ ਪੱਖ ਨੂੰ ਹਾਸਲ ਕੀਤਾ ਜਾਵੇ ਤਾਂ ਦੂਸਰਾ ਪੱਖ ਖੁੱਸ ਜਾਂਦਾ ਹੈ। ਗੁਰਮੁਖ ਮਿੱਤਰ ਨੇ ਸਮਝਾਇਆ, ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਨਿਰੋਲ ਗੁਰਸਿੱਖੀ ਮਾਹੌਲ ਵਿੱਚ ਨਹੀਂ ਕਰਦੇ, ਜਿਸ ਕਰਕੇ ਉਹਨਾਂ 'ਤੇ ਸਿੱਖੀ ਦਾ ਪ੍ਰਭਾਵ ਨਹੀਂ ਪੈਂਦਾ, ਉਹ ਕਨਫਿਊਜ਼ ਹੀ ਰਹਿੰਦੇ ਨੇ। ਅਸੀਂ ਰਾਤ ਨੂੰ ਸ਼ਰਾਬ ਤੇ ਨਾਚ ਗਾਣਿਆਂ ਦੀਆਂ ਪਾਰਟੀਆਂ 'ਤੇ ਜਾਂਦੇ ਹਾਂ ਤੇ ਗੁਰਦੁਆਰੇ ਵੀ ਅਸੀਂ ਪਾਠ ਵੀ ਕਰਦੇ ਹਾਂ ਤੇ ਝੂਠ, ਨਿੰਦਾ, ਚੁਗਲੀ ਵੀ ਕਰਦੇ ਹਾਂ। ਘਰ ਵਿੱਚ ਗੁੱਸੇ ਹੋ ਕੇ ਕਲੇਸ਼ ਤੇ ਹੰਕਾਰ ਦਾ ਖੋਰੂ ਵੀ ਪਾਉਂਦੇ ਹਾਂ ਤੇ ਫਿਰ ਗੁਰਬਾਣੀ ਦਾ ਪਾਠ ਵੀ ਕਰਨ ਲੱਗ ਜਾਂਦੇ ਹਾਂ। ਅੰਮ੍ਰਿਤ ਵੇਲੇ ਜੇ ਇੱਕ ਦਿਨ ਉੱਠਦੇ ਹਾਂ ਤਾਂ ਫਿਰ 5 ਦਿਨ ਨਹੀਂ ਉੱਠਦੇ ਤੇ ਬੱਚਿਆਂ ਨੂੰ ਗੁਰਸਿੱਖੀ ਮਾਹੌਲ ਮਿਲਦਾ ਹੀ ਨਹੀਂ, ਜਿਸ ਕਰਕੇ ਉਹਨਾਂ 'ਤੇ ਮਾਇਆ ਦਾ ਪ੍ਰਭਾਵ ਜ਼ਿਆਦਾ ਗਹਿਰਾ ਪੈ ਜਾਂਦਾ। ਇਸ ਤਰ੍ਹਾਂ ਗੱਲਾਂ ਕਰਨ ਤੋਂ ਬਾਅਦ ਗੁਰਮੁਖ ਜੀ ਨੇ ਦੁਖੀ ਮਾਪਿਆਂ ਨੂੰ ਉਪਦੇਸ਼ ਦਿੱਤਾ ਕਿ ਇੱਕ ਤਾਂ ਹਰ ਰੋਜ਼ ਬੱਚੇ ਵਾਸਤੇ ਜਪੁਜੀ ਸਾਹਿਬ, ਚੌਪਈ ਸਾਹਿਬ ਜਾਂ ਸੁਖਮਨੀ ਸਾਹਿਬ ਆਦਿ ਗੁਰਬਾਣੀ ਦਾ ਪਾਠ ਕਰਕੇ 2 ਟਾਈਮ ਅਰਦਾਸ ਕਰਨ। ਦੂਜਾ ਕੰਮ ਇਹ ਕਰਨ, ਜੋ ਭੋਜਨ ਬੇਟੇ ਨੂੰ ਛਕਾਇਆ ਜਾਵੇ ਉਹ ਪਾਠ ਕਰਕੇ ਜਾਂ ਸਿਮਰਨ ਕਰਕੇ ਬਣਾਇਆ ਜਾਵੇ। ਪੂਰੀ ਸ਼ਰਧਾ ਨਾਲ ਗੁਰੂ ਸਾਹਿਬ 'ਤੇ ਭਰੋਸਾ ਰੱਖ ਕੇ ਬਾਣੀ ਦੇ ਨਾਲ ਇਹ ਭੋਜਨ ਅੰਮ੍ਰਿਤ ਬਣ ਗਿਆ ਹੈ ਤੇ ਬੱਚਿਆਂ ਨੂੰ ਛਕਾਇਆ ਜਾਵੇ। ਇਸ ਤਰ੍ਹਾਂ ਕਰਨ ਨਾਲ ਭੋਜਨ ਛਕਣ ਵਾਲੇ 'ਤੇ ਗੁਰੂ ਦਾ ਪ੍ਰਭਾਵ ਪੈਂਦਾ ਹੈ। ਤੀਸਰਾ ਸਭ ਤੋਂ ਜ਼ਰੂਰੀ ਕੰਮ ਇਹ ਕਰਨ, ਜੋ ਆਪਣੀ ਜ਼ਿੰਦਗੀ ਵਿੱਚੋਂ ਜੋ ਵਿਰੋਧਤਾ ਵਾਲਾ ਵਰਤਾਰਾ ਹੈ ਉਹ ਕੱਢ ਦੇਣ ਅਤੇ ਪੂਰੀ ਤਰ੍ਹਾਂ ਪਰਮਾਤਮਾ ਦੇ ਰਸਤੇ 'ਤੇ ਤੁਰਨ। ਇੱਕ ਪੈਰ ਸੰਸਾਰ ਵਿੱਚ ਤੇ ਦੂਜਾ ਪੈਰ ਧਰਮ ਵਿੱਚ ਰੱਖਣ ਦੀ ਬਜਾਏ ਆਪਣੇ ਦੋਵੇਂ ਪੈਰ ਧਰਮ ਵਿੱਚ ਹੀ ਰੱਖਣ। ਸਿੱਖੀ ਦੇ 4 ਥੰਮ੍ਹ ਬਾਣੀ, ਬਾਣਾ, ਸੇਵਾ ਅਤੇ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲੈਣ। ਫਿਰ ਕਰਤਾਰ ਜ਼ਰੂਰ ਉਹਨਾਂ ਦੀ ਬੇਨਤੀ ਸੁਣੇਗਾ ਅਤੇ ਪ੍ਰਵਾਨ ਕਰੇਗਾ। ਮਾਪਿਆਂ ਨੇ ਇਹ ਤਿੰਨੇ ਉਪਦੇਸ਼ ਪੱਲੇ ਬੰਨ੍ਹ ਲਏ ਅਤੇ ਫਿਰ ਉਸ ਦਿਨ ਤੋਂ ਆਪਣੇ ਘਰ ਦੇ ਵਿੱਚ ਲਾਗੂ ਕਰ ਦਿੱਤੇ। ਇਸ ਤਰ੍ਹਾਂ ਕਰਦੇ ਕੁਝ ਸਮਾਂ ਬਤੀਤ ਹੋਇਆ। ਇੱਕ ਦਿਨ ਉਹਨਾਂ ਦੇ ਘਰੇ ਉਹ ਕਰਨੀ ਵਾਲੇ ਗੁਰਮੁਖ ਮਿੱਤਰ ਆਏ। ਗੁਰਮੁਖ ਮਿੱਤਰ ਨੇ ਉਹਨਾਂ ਮਾਪਿਆਂ ਨੂੰ ਆਪਣੇ ਬੇਟੇ ਨੂੰ ਸੱਦਣ ਲਈ ਕਿਹਾ। ਮੁੰਡਾ ਆਉਣਾ ਨਹੀਂ ਸੀ ਚਾਹੁੰਦਾ, ਕਿਉਂਕਿ ਉਹ ਸੋਚਦਾ ਸੀ ਕਿ ਉਸ ਨੂੰ ਉਪਦੇਸ਼ ਦਿੱਤਾ ਜਾਊ ਤੇ ਝਿੜਕਾਂ ਮਾਰੀਆਂ ਜਾਣਗੀਆਂ। ਜਿਵੇਂ ਕਿਵੇਂ ਮਾਂ ਦੇ ਕਹਿਣ 'ਤੇ ਵਿਗੜਿਆ ਤੇ ਭਟਕਿਆ ਮੁੰਡਾ ਗੁਰਮੁਖਾਂ ਦੇ ਸਾਹਮਣੇ ਆ ਹੀ ਗਿਆ। ਉਹ ਸੋਚਦਾ ਸੀ ਹੁਣ ਉਹਨੂੰ ਇੱਕ ਹੋਰ ਲੈਕਚਰ ਸੁਣਨਾ ਪਊ, ਪਰ ਜਦੋਂ ਉਹ ਆਇਆ ਤਾਂ ਗੁਰਮੁਖ ਉਸ ਨੂੰ ਜੱਫੀ ਪਾ ਕੇ ਮਿਲੇ ਤੇ ਬੜੇ ਪਿਆਰ ਨਾਲ ਗੱਲ ਕੀਤੀ। ਗੁਰਮੁਖ ਨੇ ਉਸ ਦੇ ਸਾਹਮਣੇ ਉਸ ਦੇ ਵਿਗੜਨ ਦੀ ਜਾਂ ਕੋਈ ਹੋਰ ਗੱਲ ਨਾ ਕੀਤੀ, ਕੇਵਲ ਪ੍ਰੇਮ ਭਰੀਆਂ ਗੱਲਾਂ ਹੀ ਕੀਤੀਆਂ। ਉਸ ਦਾ ਹਾਲ ਚਾਲ ਪੁੱਛਣ ਤੋਂ ਉਪਰੰਤ ਉਸ ਨੂੰ ਕਿਹਾ, ਭਾਈ ਸਾਡਾ ਇੱਕ ਕੰਮ ਕਰ ਦੇ। ਉਹ ਮੁੰਡਾ ਉਸਦੇ ਪਿਆਰ ਹੇਠ ਆ ਚੁੱਕਾ ਸੀ। ਕਹਿਣ ਲੱਗਾ, ਹੁਕਮ ਕਰੋ ਬਾਬਾ ਜੀ। ਗੁਰਮੁਖਾਂ ਨੇ ਬਸ ਇਹੋ ਕਿਹਾ ਕਿ ਸਾਡੀ ਗੱਲ ਮੰਨ ਕੇ ਰੋਜ਼ 2 ਪਾਠ ਜ਼ਰੂਰ ਕਰਨੇ ਨੇ, ਸਵੇਰੇ ਜਪੁਜੀ ਸਾਹਿਬ ਤੇ ਸ਼ਾਮ ਨੂੰ ਰਹਿਰਾਸ ਸਾਹਿਬ।
ਜਪੁਜੀ ਸਾਹਿਬ ਭੋਜਨ ਛਕਣ ਤੋਂ ਪਹਿਲਾਂ ਤੇ ਰਹਿਰਾਸ ਸਾਹਿਬ ਰਾਤ ਦਾ ਭੋਜਨ ਛਕਣ ਤੋਂ ਪਹਿਲਾਂ। ਹੋਰ ਤੈਨੂੰ ਕੁਝ ਕਰਨ ਦੀ ਲੋੜ ਨਹੀਂ। ਜੇ ਤੂੰ ਸਾਡੀ ਇਹ ਗੱਲ ਮੰਨੇਗਾ ਤਾਂ ਤੇਰੇ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਊ ਤੇ ਤੈਨੂੰ ਕਾਮਯਾਬੀ ਮਿਲੂ ਤੇ ਅਸੀਂ ਵੀ ਤੇਰੇ ਤੇ ਬਹੁਤ ਖੁਸ਼ ਹੋਵਾਂਗੇ। ਮੁੰਡੇ ਨੇ ਹਾਮੀ ਭਰ ਦਿੱਤੀ। ਮੁੰਡਾ ਆਪਣੇ ਪਾਪਾਂ ਕਰਕੇ ਮਾੜੇ ਕਰਮ ਵੀ ਕਰਦਾ ਰਿਹਾ ਤੇ ਗੁਰਮੁਖ ਪਿਆਰਿਆਂ ਦਾ ਦੱਸਿਆ ਹੋਇਆ ਦੋ ਵਾਰੀ ਪਾਠ ਦਾ ਨੇਮ ਵੀ ਨਿਭਾਈ ਗਿਆ। ਉਸਦੇ ਮਾਪੇ ਰੋਜ਼ ਉਸਦੇ ਵਾਸਤੇ ਪਾਠ ਕਰਦੇ ਸਨ ਅਤੇ ਜਦੋਂ ਕਦੇ ਉਹ ਘਰੇ ਭੋਜਨ ਛਕਦਾ ਸੀ, ਉਹ ਭੋਜਨ ਪਾਠ ਕਰਕੇ ਬਣਾਇਆ ਹੋਣ ਕਰਕੇ ਉਹਦੇ ਅੰਦਰ ਅਸਰ ਜ਼ਰੂਰ ਕਰਦਾ ਸੀ। ਭਾਵੇਂ ਇਹ ਅਸਰ ਹਲੇ ਪ੍ਰਗਟ ਨਹੀਂ ਸੀ ਹੋ ਰਿਹਾ, ਉਹਦੇ ਅੰਦਰ ਨੇਕੀ ਦੀ ਕਣੀ ਸੀ, ਜਿਸ ਕਾਰਨ ਉਸਨੇ ਮਹਾਂਪੁਰਖਾਂ ਦਾ ਨੇਮ ਵੀ ਨਿਭਾ ਲਿਆ। ਪਰ ਵੱਡਾ ਕਾਰਨ ਇਹੀ ਸੀ ਕਿ ਉਸਦੇ ਮਾਪੇ ਹਰ ਰੋਜ਼ ਉਸ ਲਈ ਅਰਦਾਸ ਕਰਦੇ ਸੀ ਤੇ ਪਾਠ ਕਰਕੇ ਹੀ ਭੋਜਨ ਉਸ ਨੂੰ ਛਕਣ ਲਈ ਦਿੰਦੇ ਸੀ। ਸੋ ਮਾਪੇ ਆਪਣੀ ਅਰਦਾਸਾਂ ਬੇਨਤੀਆਂ ਕਰਦੇ ਰਹੇ, ਸੰਗਤ ਨੂੰ ਘਰੇ ਸੱਦ ਕੇ ਉਹਨਾਂ ਪਾਸੋਂ ਵੀ ਅਰਦਾਸ ਕਰਾਉਂਦੇ ਰਹੇ। ਸਮਾਂ ਆਇਆ ਜਦੋਂ ਬਾਣੀ ਦਾ ਚਮਤਕਾਰ ਵਰਤ ਗਿਆ। ਉਹਦੇ ਦੋਸਤ ਜੋ ਉਸਨੂੰ ਮਾੜੀ ਸਲਾਹ ਦਿੰਦੇ ਸੀ, ਉਹ ਉਸ ਨਾਲ ਕਿਸੇ ਗੱਲ ਤੇ ਧੋਖਾ ਕਰ ਗਏ। ਉਹਦਾ ਦਿਲ ਉੱਧਰੋਂ ਟੁੱਟਿਆ ਹੋਇਆ ਬਾਣੀ ਨਾਲ ਜੁੜਨ ਲੱਗ ਪਿਆ। ਜੇ ਉਹ ਪਾਠ ਨਾ ਕਰਦਾ ਹੁੰਦਾ ਅਤੇ ਉਸਦੇ ਮਾਪੇ ਉਸ ਲਈ ਅਰਦਾਸ ਨਾ ਕਰਦੇ ਹੁੰਦੇ ਤਾਂ ਸ਼ਾਇਦ ਉਸਦੇ ਭਰੋਸੇਮੰਦ ਦੋਸਤਾਂ ਤੋਂ ਧੋਖਾ ਖਾਈ ਬੈਠਾ ਸੀ ਤਾਂ ਉਹ ਹੋਰ ਮਾੜੇ ਕਰਮ ਕਰਨ ਲੱਗ ਜਾਣਾ ਸੀ। ਪਰ ਅਕਾਲ ਪੁਰਖ ਦੀ ਕਿਰਪਾ ਹੋਈ, ਉਹ ਬਾਣੀ ਵੱਲ ਲੱਗ ਪਿਆ। ਸਮਾਂ ਆਇਆ, ਉਸਦਾ ਕੇਸ ਕੱਟਣ ਨੂੰ ਜੀਅ ਨਾ ਕੀਤਾ, ਸ਼ਰਾਬ ਵੀ ਨਾ ਪੀ ਸਕਿਆ। ਬਾਣੀ ਆਪਣਾ ਅਸਰ ਕਰ ਗਈ ਤੇ ਹੌਲੀ-ਹੌਲੀ ਸਹੀ ਰਸਤੇ ਤੇ ਆ ਗਿਆ। ਸਮਾਂ ਪਾਉਣ ਤੇ ਉਹ ਮੁੜ ਸਿੱਖੀ ਦੇ ਮੰਡਲਾਂ ਵਿੱਚ ਪ੍ਰਵੇਸ਼ ਕਰ ਗਿਆ ਅਤੇ ਗੁਰਸਿੱਖ ਬਣ ਗਿਆ। ਇਹ ਕਹਾਣੀ ਦਾ ਸੁਖਦ ਅੰਤ ਹੈ ਤੇ ਜਦੋਂ ਇਹ ਸ਼ੁਰੂ ਹੋਈ ਸੀ ਬੜੀ ਦੁਖਦਾਈ ਸੀ ਤੇ ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਮਾੜੇ ਕਰਮ ਕਰਨ ਦਾ ਕਾਰਨ ਸਾਡੇ ਪਿਛਲੇ ਜਨਮ ਵਿੱਚ ਕੀਤੇ ਮਾੜੇ ਕਰਮਾਂ ਕਰਕੇ ਹੁੰਦੇ ਨੇ। ਉਹਨਾਂ ਦਾ ਫਲ ਸਾਨੂੰ ਇਸ ਜਨਮ ਵਿੱਚ ਜ਼ਰੂਰ ਮਿਲਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।